ਬੱਚਾ ਤੇ ਮਾਂ ਦੋਨੋਂ ਬਹੁਤ ਤੰਦਰੁਸਤ ਨੇ ਤੇ ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਮਾਤਾ ਜੀ, Charan Kaur ਮਾਤਾ ਜੀ ਬਹੁਤ ਫਿੱਟ ਨੇ। ਉਹ ਇਸ ਉਮਰ 'ਚ ਵੀ ਕਾਫੀ ਸਾਰਾ ਕੰਮ ਕਰਨਾ ਹੈ, ਬਿਲਕੁਲ ਉਹਨਾਂ ਨੂੰ ਕੋਈ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਨਹੀਂ, ਕੋਈ ਉਹਨਾਂ ਨੂੰ ਸ਼ੂਗਰ ਨਹੀਂ, ਉਹਨਾਂ ਦਾ ਬਾਡੀ weight ਸਹੀ ਹੈ, ਉਹਨਾਂ ਦੀ ਫਿਟਨੈਸ ਬਹੁਤ ਅੱਛੀ ਹੈ। ਤਾਂ ਹੀ ਕਰਕੇ ਅਸੀਂ ਪ੍ਰੈਗਨੈਂਸੀ ਨੂੰ 8.5 ਮਹੀਨਿਆਂ ਤੱਕ ਲੈ ਪਾਏ। ਥੋੜਾ ਬਹੁਤ ਤਾਂ ਦੇਖੋ ਬਲੱਡ ਪ੍ਰੈਸ਼ਰ ਜਦੋਂ ਵਾਧੇ 'ਚ ਪ੍ਰੈਗਨੈਂਸੀ ਹੁੰਦੀ ਹੈ ਨਾ, ਬੀਪੀ ਵਧਣਾ, ਸਾਹ ਚੜ੍ਹਨਾ, ਹਨਾ, ਸੋਜਿਸ਼ ਆਉਣਾ, ਇਹ ਪ੍ਰੋਬਲਮਸ ਆਉਂਦੀਆਂ ਨੇ। ਪਰ ਜੇ ਆਪਾਂ ਗੁੱਡ ਮੋਨੀਟਰਿੰਗ ਰੱਖੀਏ ਬੇਬੀ ਦੀ ਤੇ ਮਦਰ ਦੀ, ਤਾਂ ਆਪਾਂ ਇਹਨੂੰ ਵਧੀਆ ਅੰਜਾਮ ਦੇ ਸਕਦੇ ਹਾਂ।
ਤੁਸੀਂ ਕਾਫੀ ਕੇਸ ਇਸ ਤਰ੍ਹਾਂ ਹੈਂਡਲ ਕੀਤੇ ਨੇ, ਕੇਸ ਵੱਖਰਾ ਕਿੰਨਾ ਸੀ, ਪ੍ਰੈਸ਼ਰ ਕਿੰਨਾ ਸੀ ਤੁਹਾਡੇ, ਸਟ੍ਰੈਸ ਕਿੰਨਾ ਸੀਗਾ ਜਿੰਨਾ ਚਿਰ ਸਹੀ ਬੇਬੀ ਸਾਹਮਣੇ ਨਹੀਂ ਆਉਂਦਾ?
ਦੇਖੋ, ਇਹ ਕੇਸ ਜਦੋਂ ਅਸੀਂ ਇੱਥੇ ਕੰਮ ਕਰਨਾ ਸ਼ੁਰੂ ਕੀਤਾ, ਸਾਨੂੰ ਵੀ ਲਗਭਗ 17 ਸਾਲ ਹੋ ਗਏ ਨੇ ਤੇ ਪ੍ਰੈਕਟਿਸ ਕਰਦੇ ਹੋਏ। ਸ਼ੁਰੂ ਸ਼ੁਰੂ 'ਚ ਸਾਨੂੰ ਇਹੋ ਜਿਹੇ ਕੇਸ ਬਹੁਤ ਆਉਂਦੇ ਸੀ ਜਿਹੜੇ ਐਡਵਾਂਸ ਸਟੇਜ 'ਚ ਪ੍ਰੈਗਨੈਂਸੀ ਲੈਣਾ ਚਾਹੁੰਦੇ ਸੀ, ਕਿਉਂਕਿ ਬੇਬੀ ਦੀ ਡੈਥ ਹੋ ਗਈ, ਐਕਸੀਡੈਂਟ ਹੋ ਗਿਆ, ਕੋਈ ਇਲੈਕਟ੍ਰੀਕਲ ਇੰਜਰੀ ਹੋ ਗਈ, ਤਾਂ ਕਾਫੀ ਆਉਂਦੇ ਸੀ ਇਹੋ ਜਿਹੇ ਕੇਸ। ਹੁਣ ਉਹ ਬੱਚੇ ਹੁਣ ਵੀ ਉਹ ਮਦਰਸ ਨਾਲ ਆਉਂਦੇ ਹੈ ਐਂਡ ਬੜਾ ਅੱਛਾ ਲੱਗਦਾ ਮਿਲ ਕੇ। ਮਦਰਸ ਨੂੰ ਵੀ ਹੌਸਲਾ ਹੁੰਦਾ ਜਦੋਂ ਇੱਕ ਇਕੱਲਾ ਬੱਚਾ ਚਲਾ ਜਾਵੇ ਤਾਂ ਉਹਨਾਂ ਲਈ ਵੀ ਅਗਲੇ ਜ਼ਿੰਦਗੀ ਗੁਜ਼ਾਰਨੀ ਬਹੁਤ ਔਖੀ ਹੋ ਜਾਂਦੀ ਹੈ, ਪਰ ਉਹਨਾਂ ਨੂੰ ਇੱਕ ਨਵੀਂ ਆਸ਼ਾ ਦੀ ਕਿਰਨ ਮਿਲਦੀ ਹੈ ਤੇ ਮਦਰ ਜੇ ਫਿੱਟ ਹੋਵੇ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ।
Sidhu Moosewala ਦਾ ਕਾਫੀ ਵੱਡਾ ਨਾਂ ਸੀ, ਚੈਲੰਜ ਕਿੰਨਾ ਸੀ ਜਾਂ ਪ੍ਰੈਸ਼ਰ ਕਿੰਨਾ ਸੀ ਇਸ ਚੀਜ਼ ਦਾ, ਜਿਵੇਂ ਮੈਂ ਪਹਿਲੇ ਵੀ ਤੁਹਾਨੂੰ ਸਵਾਲ ਕੀਤਾ ਹੈਗਾ?
ਨਹੀਂ, ਬਿਲਕੁਲ ਕੋਈ ਪ੍ਰੈਸ਼ਰ ਨਹੀਂ ਸੀ, ਕਿਉਂਕਿ ਉਹ ਬਹੁਤ ਸਿੰਪਲ ਨੇ। ਮੈਨੂੰ ਬਹੁਤ ਅੱਛਾ ਲੱਗਿਆ ਉਹਨਾਂ ਨਾਲ ਰੂਬਰੂ ਹੋ ਕੇ। ਬਹੁਤ ਅੱਛੀ ਫੈਮਿਲੀ ਹੈ, ਬਹੁਤ ਸਿੰਪਲ ਲੋਕ ਨੇ ਤੇ ਜਿਵੇਂ ਕੋਈ ਅਸੀਂ ਕਿਸੇ ਵੀ ਪੇਸ਼ੈਂਟ ਨੂੰ ਅਸੀਂ ਕਰਦੇ ਹਾਂ ਹੈਂਡਲ, ਅਸੀਂ ਉਹਨਾਂ ਨੂੰ ਉੱਦਾਂ ਹੀ ਕੀਤਾ। ਉਹਨਾਂ ਨੇ ਵੀ ਕੋਈ ਸਾਨੂੰ ਪਰੇਸ਼ਾਨ ਨਹੀਂ ਕੀਤਾ। ਸਾਨੂੰ ਇੱਕ ਦਿਨ ਨਹੀਂ ਮਹਿਸੂਸ ਹੋਇਆ ਕਿ ਸਾਡੇ ਉੱਤੇ ਕੋਈ ਪ੍ਰੈਸ਼ਰ ਹੈ।
ਬੱਚੇ ਦੀ ਹਾਲਤ ਕਿਸ ਤਰ੍ਹਾਂ ਦੀ ਹੈ, ਮਾਂ ਦੀ ਹਾਲਤ ਕਿਸ ਤਰ੍ਹਾਂ ਦੀ ਹੈ, ਨਾਰਮਲ ਡਿਲੀਵਰੀ ਹੋ ਗਈ ਹੈ ਜਾਂ ਕਿਸ ਤਰ੍ਹਾਂ ਹੋਇਆ?
ਨਹੀਂ ਜੀ, ਸਿਜ਼ੇਰੀਅਨ ਡਿਲੀਵਰੀ ਹੋਈ ਹੈ ਤੇ ਮਾਤਾ ਜੀ ਬਿਲਕੁਲ ਠੀਕ ਨੇ, ਬੇਬੀ ਵੀ ਬਿਲਕੁਲ ਠੀਕ ਹੈ ਔਰ ਦੋਨੋਂ ਇਕੱਠੇ ਹੀ ਨੇ। ਬੇਬੀ ਨੂੰ ਫਿਲਹਾਲ ਸਾਨੂੰ ਸ਼ਿਫਟ ਵਗੈਰਾ ਨਹੀਂ ਕਰਨਾ ਪਿਆ, ਬਿਲਕੁਲ ਸਹੀ ਚੱਲ ਰਿਹਾ ਔਰ ਉਮੀਦ ਹੈ ਕਿ ਥੋੜੇ ਦਿਨਾਂ 'ਚ ਅਸੀਂ ਉਹਨਾਂ ਨੂੰ ਘਰ ਭੇਜ ਦਿਆਂਗੇ, ਮਾਤਾ ਜੀ ਨੂੰ ਵੀ ਤੇ ਬੱਚੇ ਨੂੰ ਵੀ।
ਰੂਟੀਨ ਤੁਸੀਂ ਕਾਫੀ ਕੇਸ ਹੈਂਡਲ ਕੀਤੇ ਆ, ਪਰ ਜਦੋਂ ਇਸ ਬੇਬੀ ਨੇ ਜਨਮ ਲਿਆ, ਖੁਸ਼ੀ ਕਿੰਨੀ ਸੀ, ਫਸਟ ਰਿਐਕਸ਼ਨ ਕੀ ਸੀ ਤੁਹਾਡਾ ਔਰ ਸਿੱਧੂ ਸਾਹਿਬ ਦਾ?
ਦੇਖੋ, ਜਦੋਂ ਵੀ ਕੋਈ ਇਹੋ ਜਿਹਾ ਕੇਸ ਹੁੰਦਾ ਹੈ ਨਾ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਸਫਰਿੰਗ ਤੋਂ ਬਾਅਦ ਕੋਈ ਅੱਛੀ ਚੀਜ਼ ਮਿਲਦੀ ਹੈ, ਤਾਂ ਬਹੁਤ ਖੁਸ਼ੀ ਦਾ ਮਾਹੌਲ ਹੁੰਦਾ ਹੈ। ਹਰ ਪੇਸ਼ੈਂਟ, ਮਤਲਬ ਅਸੀਂ ਵੀ ਖੁਸ਼ਕਿਸਮਤ ਹਾਂ ਕਿ ਅਸੀਂ ਵੀ ਆਏ ਫੈਮਲੀਜ਼ ਨਾਲ ਜੁੜਦੇ ਹਾਂ, ਅਸੀਂ ਉਹਨਾਂ ਦੀ ਖੁਸ਼ੀ 'ਚ ਅਸੀਂ ਹਿੱਸਾ ਬਣਦੇ ਹਾਂ। ਤੇ ਅੱਜ ਦਾ ਮੋਮੈਂਟ ਖਾਸ ਸੀਗਾ ਕਿਉਂਕਿ ਬਹੁਤ ਟ੍ਰੈਜੇਡੀ ਦੇਖੀ ਹੈ ਫੈਮਿਲੀ ਨੇ, ਬਹੁਤ ਸਫਰਿੰਗ ਦੇਖੀ ਹੈ, ਤਾਂ ਉਹਨਾਂ ਨੂੰ ਪਰੇਸ਼ਾਨੀ 'ਚ ਹੀ ਅਸੀਂ ਦੇਖਿਆ ਹੈਗਾ। ਬਟ ਹੁਣ ਪਿਛਲੇ ਕੁਝ ਦਿਨਾਂ 'ਚ ਜਦੋਂ ਅਸੀਂ ਉਹਨਾਂ ਨੂੰ ਖੁਸ਼ ਦੇਖਿਆ, ਉਹਨਾਂ ਦੀ ਅੱਖਾਂ 'ਚ ਉਮੀਦ ਦੇਖੀ, ਤਾਂ ਸਾਨੂੰ ਬਹੁਤ ਵਧੀਆ ਲੱਗਿਆ। ਸਾਡੀ ਸਾਰੀ ਟੀਮ, ਮੇਰੇ ਨਾਲ ਡਾਕਟਰ ਸਾਨੀਆ ਬੈਠੇ ਹੈ, ਡਾਕਟਰ ਸਾਨੀਆ ਜਿੰਦਲ, ਅਸੀਂ ਦੋਨਾਂ ਨੇ ਮਿਲ ਕੇ ਹੀ ਉਹਨਾਂ ਦਾ ਕੇਸ ਕੀਤਾ ਹੈਗਾ ਅੱਜ ਤੇ ਸਾਰੇ ਬਹੁਤ ਖੁਸ਼ ਨੇ। ਪੂਰੀ ਹਸਪੀਟਲ ਦੀ ਟੀਮ ਬਹੁਤ ਖੁਸ਼ ਹੈ ਕਿ ਚਲੋ ਸਾਡੇ ਹੱਥੋਂ ਕੋਈ ਚੰਗਾ ਕੰਮ ਹੋਇਆ।